ਸੋ ਸੰਗਤ ਜੀ, ਗੱਲ ਕਰੀਏ ਗੁਰਦੁਆਰਾ ਯਾਦਗਾਰ Rara Sahib Jarg ਦੀ, ਜਿੱਥੇ ਪਿਛਲੇ ਦਿਨੀ ਸੰਤ ਬਾਬਾ ਭੁਪਿੰਦਰ ਸਿੰਘ ਉਹਨਾਂ ਦੀ ਰਹਿਨੁਮਾਈ ਹੇਠ ਗੁਰਦੁਆਰਾ Rara Sahib Jarg ਵਿਖੇ ਇੱਕ ਸੰਤ ਬਾਬਾ ਕਿਸ਼ਨ ਸਿੰਘ ਜੀ ਨਿਵਾਸ ਸਥਾਨ ਦਾ ਉਦਘਾਟਨ ਕੀਤਾ ਗਿਆ, ਜਿਸ ਵਿੱਚ ਸਾਨੂੰ ਜਿੱਥੋਂ ਤੱਕ ਪਤਾ ਲੱਗਿਆ ਹੈ ਕਿ ਗੁਰਦੁਆਰਾ ਯਾਦਗਾਰ Rara Sahib Jarg ਵਿਖੇ ਇਸ ਨਿਵਾਸ ਸਥਾਨ ਦੇ ਲਈ ਇੱਕ ਤਿੰਨ ਮੰਜ਼ਲੀ ਇਮਾਰਤ ਬਣਾਈ ਜਾਵੇਗੀ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਮਰੇ ਨੇ ਉਹ ਸੰਗਤ ਦੇ ਲਈ ਬਣਾਏ ਜਾਣਗੇ। ਸੋ ਆਓ ਗੱਲ ਕਰਕੇ ਵੇਖਦੇ ਹਾਂ ਇਸ ਸੰਬੰਧੀ।
ਸੰਗਤਾਂ ਨੇ ਬੜੀ ਸੇਵਾ ਕੀਤੀ ਹੈ। ਇਸੇ ਤਰ੍ਹਾਂ ਸੰਤ ਮਹਾਰਾਜ ਛੋਟੇ ਮਹਾਰਾਜ ਦੀ ਯਾਦ ਵਿੱਚ ਸੰਤ ਕਿਸ਼ਨ ਸਿੰਘ ਨਿਵਾਸ, ਉਹ ਵੀ ਇੱਕੀ ਕਮਰੇ, ਜਿਨ੍ਹਾਂ ਦੀ ਸੇਵਾ ਸੰਗਤਾਂ ਨੇ ਆਪ ਹੀ ਕਰਨੀ ਹੈ ਅਤੇ ਕਰ ਵੀ ਰਹੀਆਂ ਹਨ। ਬੜਾ ਉਤਸ਼ਾਹ ਹੈ, ਕਿਉਂਕਿ ਛੋਟੇ ਮਹਾਰਾਜ ਜਿੰਨਾ ਸੰਗਤ ਨੂੰ ਪਿਆਰ ਦਿੰਦੇ ਸਨ, ਓਨਾ ਕੋਈ ਸੰਤ ਨਹੀਂ ਦੇ ਸਕਦਾ ਸਾਧ ਸੰਗਤ। ਇਹੋ ਜਿਹੇ ਮਹਾਂਪੁਰਸ਼ਾਂ ਦੀ ਯਾਦ ਦੇ ਨਾਲ ਆਪਣਾ ਵੀ ਭਲਾ ਹੈ, ਆਪਣੇ ਬੱਚਿਆਂ ਦਾ ਵੀ ਭਲਾ ਹੈ। ਧੰਨ ਧੰਨ ਸੰਤ ਮਹਾਰਾਜ ਜੀ, ਦੋਨੋਂ ਮਹਾਰਾਜ ਜੀ, ਉਹਨਾਂ ਨੂੰ ਆਪਾਂ ਨਮਸਕਾਰ ਕਰੀਏ, ਜਿਨ੍ਹਾਂ ਨੇ ਸਾਨੂੰ ਆਹ ਲੋਕ ਸੁਖੀ ਕਰਨਾ ਹੈ ਅਤੇ ਪਰਲੋਕ ਸੁਹੇਲਾ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।